ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਬਾਲੀਵੁੱਡ ਦੇ ਕਿੰਗ ਕਮੇਡੀਅਨ jonnylever, ਜਿਨ੍ਹਾਂ ਨੂੰ ਸਾਰੇ ਬਖੂਬੀ ਜਾਣਦੇ ਨੇ ਤੇ ਕਿਸ ਮੁਕਾਮ ਤੱਕ ਉਹਨਾਂ ਨੇ ਇੱਕ ਕਮੇਡੀ ਕਰਦੇ ਰਹੇ ਨੇ, ਬਿਨਾਂ ਕਿਸੇ ਹਾਵ ਭਾਵ ਦੇ, ਬਿਨਾਂ ਕਿਸੇ ਗਲਤ ਸ਼ਬਦ ਦੇ ਉਹਨਾਂ ਨੇ ਜੋ ਕਮੇਡੀ ਕੀਤੀ ਹੈ ਬਾਲੀਵੁੱਡ ਫਿਲਮਾਂ ਦੇ ਵਿੱਚ, ਸਾਰੇ ਉਹਨਾਂ ਨੂੰ ਬਖੂਬੀ ਜਾਣਦੇ ਹੀ ਨੇ। ਇਹ ਇੱਕ ਵੀਡੀਓ ਅਗਰ ਤੁਸੀਂ jonnylever ਦੀ ਦੇਖੋਗੇ, ਜੋ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਮਾਂ ਬਾਰੇ ਕਹੀ ਸੀ, ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ। ਜਦੋਂ ਇਸ ਵੀਡੀਓ ਨੂੰ ਦੇਖੋਗੇ, ਤੁਸੀਂ ਵੀ ਇੱਕ ਵਾਰ ਜ਼ਰੂਰ ਰੋਵੋਗੇ। ਇਹ ਸ਼ਬਦ ਉਹਨਾਂ ਨੇ ਇੱਕ ਗੱਲ ਸੁਣਾਈ ਹੈ ਮਾਂ ਬਾਰੇ, ਸੁਣੋ ਧਿਆਨ ਨਾਲ।
आप खाना क्यों नहीं खा रही हैं? हेलो।
ਕਿੰਨੀ ਚੰਗੀ ਗੱਲ ਕਹਿ ਰਹੇ ਨੇ।
खाना क्यों नहीं खा रही हैं आप? खाना खाइए ना। I don't understand sir, I can't understand language. समझ में नहीं आता क्या। खाना खाइए। अरे मौसी को बुलाओ यार, मौसी, मौसी आई है। क्या बोल रही है, मैं समझ में नहीं आ रहा है। नहीं समझ में आ रहे हैं, नहीं समझ में आ रहे हैं ना। बड़ा हो गया है तू। जब तू छोटा था ना, हैं, तू तोतली जबान में जो कुछ बोलता था ना, सब समझती थी।
ਅਸਲ ਦੇ ਵਿੱਚ ਮਾਂ ਤਾਂ ਮਾਂ ਹੀ ਹੁੰਦੀ ਹੈ।